ਜਿਹੜੀ ਕਾਰਵਾਈ ਆ ਉਹਨੂੰ ਅੱਗੇ ਵਧਾਉਣ। ਧੰਨਵਾਦ।
ਨੂੰ ਵੀ ਔਰ ਧੰਨਵਾਦ ਵੀ, ਔਰ ਉਚੇਚੇ ਤੌਰ ਤੇ ਧੰਨਵਾਦ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਦਾ, ਐਮਐਲਏ ਬਟਾਲਾ ਔਰ ਵਰਕਿੰਗ ਪ੍ਰੈਜ਼ੀਡੈਂਟ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਛੋਟੇ ਵੀਰ, ਕੈਬਨਿਟ ਦੇ ਕੁਲੀਗ ਸਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਟਰਾਂਸਪੋਰਟ ਮਿਨਿਸਟਰ, ਸਾਡੇ ਜਨਰਲ ਸੈਕਟਰੀ ਪਾਰਟੀ ਦੇ ਔਰ ਸੀਵਰੇਜ ਬੋਰਡ ਦੇ ਚੇਅਰਮੈਨ ਮੇਰੇ ਵੀਰ ਡਾਕਟਰ ਸਾਹਿਬ ਡਾਕਟਰ ਸਨੀ ਆਹਲੂਵਾਲੀਆ ਜੀ, ਸਾਰੇ ਸਤਿਕਾਰਯੋਗ ਸਾਥੀਓ, ਤੁਹਾਡਾ ਸਾਰਿਆਂ ਦਾ, ਵੈਸੇ ਮੇਰੇ ਤੋਂ ਪਹਿਲਾਂ ਸਾਰੀ ਮੇਰੇ ਤਿੰਨਾਂ ਸਾਥੀਆਂ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਔਰ welcome ਕੀਤਾ ਉਹਨਾਂ ਸਾਥੀਆਂ ਨੂੰ, ਉਹਨੇ ਮੇਰੇ ਮੇਰੇ ਵੀਰਾਂ ਨੂੰ ਜਿਹੜੇ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ, ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਔਰ ਸੰਜੀਵ ਅਰੋੜਾ ਜੀ ਦੇ ਪਿਛਲੇ ਤਿੰਨ ਸਾਲ ਦੇ ਉਹਨਾਂ ਦੀ ਹਲੀਮੀ ਨੂੰ ਦੇਖਦੇ ਹੋਏ, ਉਹਨਾਂ ਦੀ ਸ਼ਰਾਫਤ, ਉਹਨਾਂ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਅੱਜ ਇਹਨਾਂ ਮੇਰੇ ਵੀਰਾਂ ਦੀ, ਭੁੱਲਰ ਸਾਹਿਬ ਤੇ ਸ਼ੈਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ ਜਿਹੜੇ ਸਾਥੀ ਅੱਜ ਜੁਆਇਨ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ, ਉਹਨਾਂ ਨੂੰ welcome ਕਰਦੇ ਆ, ਉਹਨਾਂ ਨੂੰ ਜੀ ਆਇਆਂ ਨੂੰ। ਔਰ ਮੈਂ ਸਮਝਦਾ ਕਿ ਜਦੋਂ ਆਪ ਮੁਹਾਰੇ ਆਪਣੇ ਆਪ ਲੋਕ ਵੱਖ-ਵੱਖ ਪਾਰਟੀਆਂ ਛੱਡ ਕੇ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਸ ਤੋਂ ਬੜੇ ਸਪਸ਼ਟ ਅੰਦਾਜ਼ਾ ਲੱਗ ਜਾਂਦਾ ਕਿਸ ਪਾਸੇ ਵੱਲ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਵੈਸੇ ਤਾਂ ਪਹਿਲਾਂ ਹੀ ਲੁਧਿਆਣਾ ਵੈਸਟ ਦੇ ਲੋਕ ਮਨ ਬਣਾਈ ਬੈਠੇ ਨੇ ਕਿ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਦੇ ਉੱਪਰ ਇੱਥੋਂ ਲੀਡ ਦਵਾ ਕੇ ਜਿਤਾਉਣਾ ਹੈ, ਪਰ ਮੈਂ ਸਮਝਦਾ ਕਿ ਇਹਨਾਂ ਮੇਰੇ ਸਾਥੀ ਵੀਰਾਂ ਦੇ ਦੇ ਆਉਣ ਦੇ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਤੇ ਲੁਧਿਆਣਾ ਵੈਸਟ ਨੂੰ ਲੁਧਿਆਣਾ ਬੈਸਟ ਬਣਾਉਣ ਦੇ ਵਿੱਚ ਸਾਨੂੰ ਮਦਦ ਮਿਲੇਗੀ, ਸਹਾਈ ਹੋਏਗਾ। ਸੋ ਇਹਨਾਂ ਸਾਰੇ ਮੇਰੇ ਵੀਰਾਂ ਦਾ, ਇਹਨਾਂ ਦਾ ਧੰਨਵਾਦ, ਜੀ ਆਇਆਂ ਨੂੰ, ਇਹਨਾਂ ਮੇਰੇ ਵੀਰਾਂ ਨੂੰ, ਸਾਰੇ ਸਾਥੀਆਂ ਨੂੰ। ਇਹਨਾਂ ਦਾ ਬਣਦਾ ਮਾਣ ਸਤਿਕਾਰ ਹੈ ਜਿਹੜਾ ਉਹ ਮਿਲਦਾ ਰਹੇ ਤੇ ਅਸੀਂ ਇੱਕ ਪਰਿਵਾਰ ਔਰ ਟੀਮ ਦੇ ਰੂਪ ਦੇ ਵਿੱਚ ਪੰਜਾਬ ਔਰ ਲੁਧਿਆਣਾ ਦੀ ਡਿਵੈਲਪਮੈਂਟ ਦੇ ਲਈ ਇਕੱਠੇ ਕੰਮ ਕਰਦਾ ਸਾਰਿਆਂ ਤਹਿਰੀਕ ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ।
ਚਲੋ, ਇੱਕ ਸਿਮੀ ਮੈਡਮ ਵੀ ਕੁਝ ਆਪਣੇ ਸਾਥੀਆਂ ਨਾਲ ਆਏ ਨੇ, ਇਕਬਾਲ ਕੌਰ ਆ ਜਾਓ, ਆ ਜਾਓ।
ਅੱਛਾ, ਸਿਮੀ ਜੀ ਰਹਿ ਗਏ, ਰੁਕ ਜਾਓ ਬਸ, ਤੁਸੀਂ ਇੱਥੇ ਹੀ ਰੁਕੋ, ਇੱਥੇ ਪਾ ਦਿਓ। ਆ ਜਾਓ ਲੇਡੀਜ਼, ਫਿਰ ਇਕੱਠੇ ਜੁਆਇੰਟ ਫੋਟੋ ਹੋ ਜੂਗੀ ਜੀ। ਆਓ, ਅੱਗੇ ਹੋ ਕੇ ਪਾ ਦਿਓ। ਲੇਡੀਜ਼ ਰੁਕੋ, ਤੁਸੀਂ ਰੁਕੋ ਜੀ, ਰੁਕੋ, ਤੁਸੀਂ ਵੀ ਰੁਕੋ, ਫਿਰ ਇਕੱਠੇ ਹੋ ਜੂਗੀ।
ਇੱਧਰ ਥੋੜਾ ਥੋੜਾ ਹੋ ਜਾਂਦੇ ਨਾ, ਲੇਡੀਜ਼ ਇੱਧਰ ਆ ਜਾਣਗੇ।
ਇਕਬਾਲ ਕੌਰ ਜੀ,
ਹਾਂ ਹਾਂ, ਆਓ ਜੀ।
ਇਕਬਾਲ ਕੌਰ ਜੀ, ਗੀਤਾ ਵਿਹਾਰ ਲੁਧਿਆਣਾ ਵੈਸਟ ਤੋਂ ਤੇ ਸੁਖਵਿੰਦਰ ਕੌਰ ਜੀ ਆਓ।
ਲੋ ਸਿਮੀ ਜੀ, ਪਾਓ।
ਹੋ ਗਿਆ, ਹੋ ਗਿਆ, ਇਹ ਤੇ ਆਪਣੇ ਹੀ ਨੇ
ਵੈਰੀ ਗੁੱਡ।
ਕਰ ਲਓ ਜੀ।
ਆਓ ਜੀ, ਬੈਠ ਜਾਓ, ਬੈਠ ਜੀ, ਦੁਬਾਰਾ ਕਰ ਲਓ।
ਆ ਜਾਓ ਭਾਈ, ਆ ਜਾਓ, ਆ ਜਾਓ।
ਡਾਕਟਰ ਸਾਹਿਬ ਬੈਠੋ।
ਸਿਮੀ ਮੈਡਮ, ਤੁਸੀਂ ਆ ਜਾਓ, ਬੈਠੋ। ਤੁਸੀਂ ਏਦਾਂ ਕਰੋ, ਤੁਸੀਂ ਬੈਠੋ, ਆਓ ਬੈਠ ਜਾਓ। ਆ ਜਾਓ ਸਿਮੀ ਮੈਮ, ਬੈਠ ਜਾਓ ਤੁਸੀਂ, ਇੱਧਰ ਆ ਜਾਓ। ਆ ਜਾਓ ਭਾਈ,
ਹੋ ਗਿਆ ਜੀ।
ਆ ਜਾਓ, ਇੱਕ ਮਿੰਟ। ਹਾਂਜੀ।